ਕਾਂਗਰਸ ਪਾਰਟੀ ਦੇ ਵਿੱਚ ਰਾਣਾ ਗੁਰਜੀਤ ਸਿੰਘ ਇੱਕ ਦਬੰਗ ਲੀਡਰ ਹੈ, ਜਿਹਦੀਆਂ ਕਿ ਕਾਫੀ ਖੰਡ ਮਿੱਲਾਂ ਨੇ, ਹੋਰ ਬੜੇ ਬਿਜ਼ਨਸ ਹੈ। ਤੇ ਉਹਨੂੰ ਮੁੰਡੇ ਨੂੰ ਉਹਦੇ ਨੂੰ ਟਿਕਟ ਨਹੀਂ ਦਿੱਤੀ ਸੀ ਕਾਂਗਰਸ ਨੇ ਤੇ ਉਹਨੇ ਆਜ਼ਾਦ ਖੜਾ ਕਰਕੇ ਜਿੱਤਿਆ ਲਿਆ ਸੀ। ਮਤਲਬ ਕਾਫੀ ਉਹ ਪ੍ਰਭਾਵਸ਼ਾਲੀ ਲੀਡਰ ਹੈ, ਟਕਸਾਲੀ ਲੀਡਰ ਹੈ ਕਾਂਗਰਸ ਦਾ। ਗੱਲ ਮੂੰਹ ਤੇ ਕਹਿਣ ਵਾਲਾ, ਜੇ ਕੰਮ ਨਹੀਂ ਹੋਣ ਵਾਲਾ ਉਹ ਕਹਿੰਦਾ ਕਹਿ ਦਿੰਦਾ ਵੀ ਨਹੀਂ ਹੁੰਦਾ ਭਾਈ, ਹੋਣ ਵਾਲਾ ਤਾਂ ਕਰਵਾ ਕੇ ਦਿੰਦਾ। ਇਹ 'ਚ ਕੋਈ ਦੋ ਰਾਏ ਨਹੀਂ। ਪਿਛਲੀ ਅਕਾਲੀ ਸਰਕਾਰ ਵੇਲੇ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਵਿਧਾਨ ਸਭਾ ਦੇ ਵਿੱਚ ਬਹਿਸ ਹੋਈ ਸੀ। ਬਿਕਰਮ ਮਜੀਠੀਏ ਨੇ ਤੈਸ਼ ਵਿੱਚ ਆ ਕੇ, ਉਦੋਂ ਰੈਵਨਿਊ ਮੰਤਰੀ ਸੀਗਾ ਬਿਕਰਮ ਮਜੀਠੀਆ, ਉਹਨੇ ਰਾਣੇ ਗੁਰਜੀਤ ਨੂੰ ਗਾਲਾਂ ਕੱਢੀਆਂ ਸੀ। ਗਾਲਾਂ ਕੱਢੀਆਂ ਤਾਂ ਉਸ ਤੋਂ ਬਾਅਦ ਉਹਦੀ ਮੁਆਫੀ ਜਿਹੜੀ ਹੈਗੀ ਆ ਪ੍ਰਕਾਸ਼ ਸਿੰਘ ਬਾਦਲ ਨੇ ਮੰਗੀ ਸੀ ਰਾਣਾ ਗੁਰਜੀਤ ਤੋਂ ਵੀ ਮੈਂ ਇਸ ਚੀਜ਼ ਦੀ ਗਲਤੀ ਮੰਨਦਾ ਕਿ ਮੁੱਖ ਮੰਤਰੀ ਮੈਂ ਸੀ, ਇਜਲਾਸ ਦੇ ਵਿੱਚ ਤੁਹਾਨੂੰ ਗਾਲਾਂ ਦਿੱਤੀਆਂ। ਤਾਂ ਉਹਨਾਂ ਨੂੰ ਘਰੇ ਬੁਲਾਇਆ ਗਿਆ ਤੇ ਰਾਣਾ ਗੁਰਜੀਤ ਪ੍ਰਕਾਸ਼ ਸਿੰਘ ਬਾਦਲ ਕੋਲੇ ਘਰੇ ਜਾ ਕੇ ਆਏ ਤੇ ਉਹਨਾਂ ਨੇ ਜਿਹੜੀ ਉਹਦੀ ਸੈਟੀਸਫਾਈ ਕਰਵਾਈ ਵੀ ਚਲੋ ਮੈਂ ਇਸ ਚੀਜ਼ ਦੀ ਮਾਫੀ ਮੰਗਦਾ ਵੀ ਇਹ ਜੰਗ ਹੈ ਮਜੀਠੀਆ। ਤਾਂ ਉਹ ਹਰੇਕ ਗੱਲ ਤੇ ਰਾਜਾ ਵੜਿੰਗ ਕਿਆ ਕਰੇ ਜਿਹਨੂੰ ਗਾਲਾਂ ਕੱਢੀਆਂ। ਰਾਣਾ ਗੁਰਜੀਤ ਕਹਿੰਦਾ ਵੀ ਮੇਰੀ ਸਭ ਤੋਂ ਵੱਧ ਬਦਨਾਮੀ ਹੈ ਜਿਹੜੀ ਰਾਜਾ ਵੜਿੰਗ ਨੇ ਕੀਤੀ ਹੈ। ਤੇ ਹੁਣ ਉਹਦੀ ਇੰਟਰਵਿਊ ਆਈ ਹੈ ਕਿ ਰਾਜੇ ਵੜਿੰਗ ਨੂੰ ਮੈਂ ਤਾਂ ਪ੍ਰਧਾਨ ਹੀ ਨਹੀਂ ਮੰਨਦਾ, ਉਹਨੂੰ ਨੌਨਸੈਂਸ ਤੱਕ ਕਿਹਾ ਗਿਆ। ਅਸੀਂ ਕਹਿੰਦਾ ਟਕਸਾਲੀ ਕਾਂਗਰਸੀ ਹੈ, ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਕੰਮ ਕੀਤਾ ਹੈ, ਜਿਸ ਸੀਟ ਤੋਂ ਖੜੇ ਹੋਏ ਆ ਜਿੱਤ ਕੇ ਵੀ ਵਿਖਾਈ ਹੈ, ਪਰ ਇਹ ਕੱਲ੍ਹ ਦਾ ਜਵਾਕ ਹੈ, ਕਹਿੰਦਾ ਸਾਨੂੰ ਸਿਖਾਉਂਦਾ ਵੀ ਐਂ ਕਰੋ। ਹੁਣ ਜਿਹੜੀ ਕਾਂਗਰਸ ਆ, ਜੇ ਆਪਾਂ ਗੱਲ ਕਰੀਏ, ਕਾਂਗਰਸ ਜਿਹੜੀ ਉਹ ਦਫਾੜ ਹੁੰਦੀ ਜਾ ਰਹੀ ਹੈ। ਜੇ ਕਾਂਗਰਸ ਇੱਕ ਮੁੱਠਤਾ ਦੇ ਵਿੱਚ ਹੋਵੇ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਲਿਆ ਸਕਦੀ ਹੈ। ਹੁਣ ਇਹਨਾਂ ਦੇ ਲੀਡਰ ਹੈ ਜਿਹੜੇ, ਨਵਜੋਤ ਸਿੱਧੂ ਆ ਹੋਰ ਪਾਸੇ ਉਹਦੀ ਟੋਨ ਹੈ, ਚੰਨੀ ਦੀ ਹੋਰ ਟੋਨ ਹੈ, ਪ੍ਰਤਾਪ ਸਿੰਘ ਬਾਜਵਾ ਦੀ ਹੋਰ ਟੋਨ ਹੈ, ਰਾਣਾ ਗੁਰਜੀਤ ਦੀ ਹੋਰ ਟੋਨ ਹੈ, ਉਹ ਰਾਜਾ ਵੜਿੰਗ ਦੀ ਹੋਰ ਟੋਨ ਹੈ। ਪਹਿਲਾਂ ਇਹ ਆਪਸ ਵਿੱਚ ਇਕੱਠੇ ਨਹੀਂ ਹੈਗੇ। ਤੇ ਰਾਣੇ ਗੁਰਜੀਤ ਦੀ ਜਿਹੜੀ ਸ਼ਿਕਾਇਤ ਹੈ, ਉਹ ਕਹਿੰਦਾ ਵੀ ਮੈਨੂੰ ਇਹ ਵਿਅਕਤੀ ਟੌਰਚਰ ਕਰ ਰਿਹਾ ਤੇ ਮੈਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਉਹਨੇ ਇੰਟਰਵਿਊ ਦੇ ਵਿੱਚ ਕਾਫੀ ਰਾਜੇ ਵੜਿੰਗ ਤੇ ਗਰਮ ਗੱਲਾਂ ਕਹੀਆਂ ਕਾਫੀ। ਤਾਂ ਜਿਹੜਾ ਹੁਣ ਲੀਡਰ ਹੈ, ਲੀਡਰ ਕਿਸੇ ਦਾ ਮਿੱਤ ਨਹੀਂ ਹੁੰਦਾ, ਕਿਉਂਕਿ ਰਾਜਨੀਤਿਕ ਰਾਜਨੀਤਿਕ ਐਸੀ ਚੀਜ਼ ਹੈ ਕਿ ਕੁਰਸੀ ਬੰਦਾ ਛੱਡ ਨਹੀਂ ਸਕਦਾ। ਉਹਨਾਂ ਨੂੰ ਪੁੱਛਿਆ ਗਿਆ ਕਿ ਰਾਣਾ ਜੀ, ਤੁਸੀਂ ਕਾਂਗਰਸ ਦੇ ਪ੍ਰਧਾਨ ਬਣਨਾ ਚਾਹੁੰਦੇ ਹੋ? ਉਹ ਕਹਿੰਦਾ, ਕਿਉਂ ਨਹੀਂ ਬਣਨਾ ਚਾਹੁੰਦਾ, ਮੈਂ ਪ੍ਰਧਾਨ ਬਣਨਾ ਚਾਹੁੰਦਾ, ਮੈਂ ਤਾਂ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ, ਕੁਰਸੀ ਤਾਂ ਕੋਈ ਨਹੀਂ ਛੱਡਦਾ। ਲੇਕਿਨ ਜਿਹੜਾ ਰਾਜਾ ਵੜਿੰਗ ਹੈ, ਉਹ ਦਖਲਅੰਦਾਜ਼ੀ ਉਹਦੇ ਹਲਕਿਆਂ ਦੇ ਵਿੱਚ ਕਰ ਰਿਹਾ। ਉਹ ਕਹਿੰਦਾ ਵੀ ਮੈਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕਰ ਰਿਹਾ, ਮੇਰੀ ਹਰੇਕ ਥਾਂ ਤੇ ਬਦਨਾਮੀ ਕਰ ਰਿਹਾ, ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਮੇਰੇ ਹਲਕੇ ਦੇ ਵਿੱਚ ਵੋਟ ਬੈਂਕ ਨੂੰ ਖਰਾਬ ਕਰ ਰਿਹਾ। ਇਸ ਕਰਕੇ ਜਿਹੜਾ ਹੈਗਾ ਰਾਜੇ ਵੜਿੰਗ ਤੇ ਉਹਨੇ ਕਾਫੀ ਵੱਡੀ ਭੜਾਸ ਆ ਜਿਹੜੀ ਕੱਢੀ, ਸ਼ਰੇਆਮ ਹੀ ਕੱਢੀ। ਉਹ ਕਹਿੰਦਾ ਵੀ ਮੈਂ ਇਸ ਨੂੰ ਪ੍ਰਧਾਨ ਹੀ ਨਹੀਂ ਮੰਨਦਾ, ਰਾਜੇ ਵੜਿੰਗ ਨੂੰ ਮੈਂ ਡੰਮੀ ਪ੍ਰਧਾਨ ਮੰਨਦਾ, ਕਾਂਗਰਸ ਦਾ ਮੈਂ ਪ੍ਰਧਾਨ ਹੀ ਨਹੀਂ ਮੰਨਦਾ। ਠੀਕ ਆ, ਪਾਰਟੀ ਨੇ ਚੁਣਿਆ ਹੋਇਆ ਹੈ, ਵੱਖਰੀ ਗੱਲ ਹੈ, ਪਰ ਇੰਨਾ ਹੈਗਾ ਜਿਹੜਾ ਰਾਣਾ ਗੁਰਜੀਤ ਸਿੰਘ ਗਟਸ ਵਾਲਾ ਬੰਦਾ ਹੈ, ਹਾਈ ਕਮਾਂਡ ਦੇ ਵੀ ਮੂਹਰੇ ਹੋ ਜਾਂਦਾ ਉਹ। ਤੇ ਬੜੀ ਉਹਨੇ ਕਹਿੰਦਾ ਮੈਂ ਮਿਹਨਤ ਕਰਕੇ ਆਪਦੀ ਜਾਇਦਾਦ ਬਣਾਈ ਆ, ਮੇਰੇ ਤੇ ਕੋਈ ਦੋਸ਼ ਲਾ ਕੇ ਦਿਖਾਓ ਵੀ ਮੈਂ ਕੋਈ ਦੋ ਨੰਬਰ ਦਾ ਧੰਦਾ ਕਰਿਆ। ਠੀਕ ਆ, ਸਰਕਾਰਾਂ ਦੇ ਵਿੱਚ ਉਹਨੇ ਕੋਈ ਅਲਾਟਮੈਂਟ ਹੈ, ਕੋਈ ਹੋਰ ਸਰਟੀਫਿਕੇਟ ਲੈਣੇ ਆ ਜਾਂ ਹੋਰ ਹੈ, ਕੋਈ ਬੈਨੀਫਿਟ ਜ਼ਰੂਰ ਲੈ ਗਿਆ ਹੋਣਾ, ਪਰ ਉਹਦੇ ਤੇ ਸੁਖਪਾਲ ਖਹਿਰੇ ਨੇ ਮਾਈਨਿੰਗ ਦਾ ਲਾਇਆ ਸੀਗਾ ਤੇ ਉਹਨੇ ਅਸਤੀਫਾ ਦਿੱਤਾ ਸੀ। ਤੇ ਕੈਪਟਨ ਗੌਰਮੈਂਟ ਵੇਲੇ ਜਿਹੜਾ ਹੈਗਾ ਉਹਦਾ ਵਜ਼ੀਰੀ ਹੈ ਜਿਹੜੀ ਉਹ ਖੁੱਸ ਗਈ ਸੀ। ਤੇ ਪੱਤਰਕਾਰਾਂ ਨੇ ਪੁੱਛਿਆ ਕਿ ਤੁਹਾਡੇ ਸੰਬੰਧ ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਨਾਲ ਕਿਸ ਤਰ੍ਹਾਂ? ਉਹ ਕਹਿੰਦਾ ਜੀ ਮੇਰਾ ਵਧੀਆ ਮਿੱਤਰ ਹੈ, ਫੋਨ ਤੇ ਗੱਲਾਂ ਹੁੰਦੀਆਂ, ਮੈਂ ਤਾਂ ਕਿਸੇ ਨਾਲ ਵੈਰ ਵਿਰੋਧ ਰੱਖਣੀ ਨਹੀਂ ਚਾਹੁੰਦਾ। ਫਿਰ ਬਿਕਰਮ ਮਜੀਠੀਆ ਬਾਰੇ ਪੁੱਛਿਆ, ਉਹ ਕਹਿੰਦਾ ਜੀ ਮਿਲਦਾ ਹੱਸ ਕੇ ਮਿਲਦੇ ਜਿੱਥੇ ਮਿਲਦੇ ਹਾਂ ਅਸੀਂ, ਕੋਈ ਗੱਲ ਨਹੀਂ, ਗਾਲਾਂ ਕੱਢ ਗਿਆ, ਕੋਈ ਗੱਲ ਨਹੀਂ, ਉਹਦੀ ਸੋਚ ਸੀਗੀ, ਪਰ ਉਹਦੀ ਮਾਫੀ ਹੈ ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਮੰਗੀ ਸੀ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਉਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀ ਤੇ ਹੋ ਸਕਦਾ ਬਿਕਰਮ ਮਜੀਠੀਆ ਨੇ ਵੀ ਸੌਰੀ ਫੀਲ ਕੀਤਾ ਹੋਵੇ। ਚਲੋ ਬੰਦਾ ਤੈਸ਼ ਚ ਆ ਜਾਂਦਾ, ਪਾਵਰ ਦਾ ਨਸ਼ਾ ਹੀ ਇੰਨਾ ਹੁੰਦਾ, ਮੂਹਰਲੀ ਸੀਟ ਤੇ ਬੈਠਣ ਲੱਗ ਗਿਆ ਸੀ। ਜਿਹੜਾ ਰਾਜਾ ਵੜਿੰਗ ਹੈ, ਉਹ ਰਾਣਾ ਗੁਰਜੀਤ ਨੂੰ ਥੱਲੇ ਲਾ ਕੇ ਰਾਜੀ ਹੈ। ਉਹਦੀ ਵਰਡਿੰਗ ਹੈ, ਉਹਦੀ ਭਾਸ਼ਾ ਹੈ, ਉਹਦਾ ਕਹਿਣਾ ਹੈ ਗੁਰਜੀਤ ਸਿੰਘ ਦਾ। ਉਹ ਕਹਿੰਦਾ ਇੰਨੀ ਮੇਰੀ ਬੇਇੱਜ਼ਤੀ ਜਿਹੜੀ ਹੈਗੀ ਹੈ ਬਿਕਰਮ ਮਜੀਠੀਆ ਨੇ ਨਹੀਂ ਕੀਤੀ ਜਿੰਨੀ ਇਹ ਕਰ ਰਿਹਾ। ਛੱਜ ਚ ਪਾ ਕੇ ਛੰਡ ਦਿੰਦਾ ਸੀ, ਆਪਾਂ ਐਂ ਕਰਦੇ, ਆਪਾਂ ਧਰਨੇ ਲਾਉਣੇ, ਤੈਨੂੰ ਐਂ ਕਹਿਤਾ, ਤੈਨੂੰ ਉਹ ਕਹਿਤਾ, ਜਿੱਥੇ ਜਾਂਦੇ ਉਹ ਗੱਲ ਛੇੜ ਦਿੰਦਾ। ਉਹ ਕਹਿੰਦਾ ਬਈ ਮੇਰੀ ਬਦਨਾਮੀ ਨਾ ਕਰ ਤੂੰ, ਮੇਰਾ ਮੇਰੇ ਨਾਲ ਮਸਲਾ ਕੋਈ ਗੱਲ ਨਹੀਂ। ਤੇ ਉੱਥੇ ਤਿੱਖੀ ਬਹਿਸ ਹੋਈ ਹੈ ਵਿਧਾਨ ਸਭਾ ਦੇ ਵਿੱਚ, ਮੈਂ ਆਪਦਾ ਨਜਿੱਠ ਲੂੰ। ਇਸ ਕਰਕੇ ਜਿਹੜਾ ਹੈਗਾ ਉਹ ਕਹਿੰਦਾ ਮੇਰੇ ਠਿੱਬੀ ਲਾਉਣ ਨੂੰ ਫਿਰਦਾ, ਮੈਨੂੰ ਥੱਲੇ ਲਾਉਂਦਾ, ਜਿੱਥੇ ਜਾਂਦਾ ਮੇਰੀ ਬਦਨਾਮੀ ਕਰਦਾ।
ਹੁਣ ਜਿਹੜੀ ਕਾਂਗਰਸ ਹੈ, ਸੱਤਾ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਆ ਸਕਦੀ ਸੀ, ਪਰ ਜੇ ਆਹ ਕਾਟੋ ਕਲੇਸ਼ ਚੱਲਦਾ ਰਿਹਾ, ਇਹਦੇ ਚ ਬਾਜੀ ਹੈ ਕੋਈ ਹੋਰ ਜਿਹੜੀ ਪਾਰਟੀ ਮਾਰ ਜੂਗੀ। ਸੋ ਇਸ ਕਰਕੇ ਜਿਹੜੇ ਸਾਡੇ ਲੀਡਰ ਆ, ਉਹਨਾਂ ਨੂੰ ਅਪੀਲ ਵੀ ਕਰਦੇ ਆ ਕਿ ਸੈਂਸ ਵਿੱਚ ਰਹਿ ਕੇ ਜਿਹੜਾ ਹੈਗਾ ਗੱਲ ਕਰਨੀ ਚਾਹੀਦੀ ਹੈ। ਝਗੜਿਆਂ ਨਾਲ ਕੋਈ ਵੀ ਮਸਲੇ ਨਹੀਂ ਹੱਲ ਹੁੰਦੇ। ਲੋਕਾਂ ਨੇ ਤੁਹਾਨੂੰ ਸੀਟਾਂ ਤੇ ਬਿਠਾਇਆ ਵੀ ਸਾਡੇ ਕੋਈ ਯੋਜਨਾ ਬਣਾ ਕੇ ਪੰਜਾਬ ਦੀਆਂ ਪੰਜਾਬ ਦੇ ਵਿੱਚ ਨਵੀਆਂ ਪਾਲਿਸੀਆਂ ਬਣਾ ਕੇ ਪੰਜਾਬ ਨੂੰ ਖੁਸ਼ਹਾਲ ਬਣਾਉਣਗੇ, ਪਰ ਜਿਹੜੇ ਇਹਨਾਂ ਦੇ ਪੰਜ ਚਾਰ ਸਾਲ ਹੁੰਦੇ ਆ, ਆਪਸ ਵਿੱਚ ਹੀ ਲੜਦਿਆਂ ਦੇ ਗੁਜ਼ਰ ਜਾਂਦੇ ਆ। ਉਮੀਦ ਕਰਦੇ ਆ ਕਿ ਇਹਨਾਂ ਚੁਗਲੀਆਂ ਚੱਪਿਆਂ ਤੋਂ ਬਾਜ਼ ਆ ਕੇ, ਦੂਰ ਹੋ ਕੇ, ਬਾਹਰ ਹੋ ਕੇ ਜਿਹੜੇ ਹੈਗੇ ਸਾਡੇ ਪੰਜਾਬ ਦੇ ਭਲੇ ਵਾਸਤੇ ਸੋਚਣ ਦੀ ਕਿਰਪਾਲਤਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।